ਲਓ ਜੀ ਮਿੱਤਰੋ, ਮੱਥਾ ਟੇਕ ਕੇ ਗੋਬਿੰਦ ਧਾਮ ਤੋਂ ਉੱਪਰਲੀ ਜਿਹੜੀ ਛੇ ਕਿਲੋਮੀਟਰ ਦੀ ਚੜ੍ਹਾਈ ਹੈ ਉਹ ਚੜਾਂਗੇ। ਸੇਵਾ ਫੁੱਲ ਇਕੱਠ ਹੈ ਗੋਬਿੰਦ ਧਾਮ ਤੇ। ਤੇ ਅਸੀਂ ਸਵੇਰੇ ਸਵੇਰੇ ਦੇ ਚਾਰ ਵੱਜ ਚੁੱਕੇ ਨੇ। ਹੁਣ ਅੱਗੇ ਪਲੈਨਿੰਗ ਕਰਦੇ ਹਾਂ ਜਾਣ ਦੀ, ਅੱਗੇ ਦਰਸ਼ਨ ਮੇਲਾ ਕਰਦਾ ਫਿਰ ਹੇਮਕੁੰਟ ਸਾਹਿਬ ਪਹੁੰਚ ਜਾਂਗੇ। ਪ੍ਰਕਾਸ਼ ਆਪਣੀ ਸੰਗਤ ਚੱਲ ਚੁੱਕੀ ਹੈ ਗੋਬਿੰਦ ਧਾਮ ਤੋਂ ਅੱਗੇ ਹੇਮਕੁੰਟ ਸਾਹਿਬ ਨੂੰ ਚਾਲੇ ਪਾ ਦਿੱਤੇ ਨੇ ਸੰਗਤ ਨੇ ਚਾਰ ਵਜੇ ਸਵੇਰੇ, ਤੇ ਤਕਰੀਬਨ ਤਿੰਨ ਕੁ ਵਜੇ ਤੋਂ ਚੱਲੀ ਪੈਂਦੀ ਹੈ ਸੰਗਤ। ਤੇ ਹੁਣ ਬਸ ਉੱਪਰ ਜਾ ਕੇ ਮੱਥਾ ਟੇਕ ਕੇ ਫਿਰ ਦੇਖਦੇ ਹਾਂ ਕਦ ਵਾਪਸੀ ਆ। ਉਸ ਤੋਂ ਬਾਅਦ ਰਸਤੇ 'ਚ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਸੰਗਤ ਚੱਲ ਰਹੀ ਹੈ ਸਾਰੀ। ਲਓ ਜੀ, ਚੜ੍ਹ ਚੁੱਕਿਆ ਡੇਢ ਤੋਂ ਦੋ ਕਿਲੋਮੀਟਰ ਜਿਹੜੀ ਗੋਬਿੰਦ ਧਾਮ ਤੋਂ ਚੜ੍ਹਾਈ ਹੈ ਹੇਮਕੁੰਟ ਸਾਹਿਬ ਨੂੰ, ਜਿਹੜੀ ਕਿ ਬਹੁਤ ਹੀ ਸਿੱਧੀ ਹੈ। ਸਹੀ ਹੈ ਗੱਲ, ਪਿਛਲੀ ਚੜ੍ਹਾਈ ਦਾ ਦਸ ਪਰਸੈਂਟ ਵੀ ਨਹੀਂ ਹੈਗੀ। ਤੇ ਇਸ ਤੋਂ ਜਿਹੜੀ ਉੱਪਰ ਨੂੰ ਚੜ੍ਹਦੇ ਆ ਉਹ ਸਿੱਧੀ ਚੜ੍ਹਾਈ ਹੈ, ਸਿੱਧੀ ਚੜ੍ਹਾਈ। ਘੋੜੇ ਵੀ ਬੜੇ ਔਖੇ ਚੜ੍ਹਦੇ ਨੇ, ਝੁਲਸਦੇ ਨੇ ਉਰੇ। ਸਾਡੇ ਨਾਲ ਬੀਬੀਆਂ ਨੇ ਬੜੀਆਂ, ਜਾਂ ਅਸੀਂ ਥੱਕ ਰਹੇ ਤਾਂ ਵਿਚਾਰੀਆਂ ਥੱਕ ਰਹੀਆਂ ਹੋਣਗੀਆਂ, ਪਰ ਚੜ੍ਹ ਰਹੀਆਂ ਨੇ, ਪਰਮਾਤਮਾ ਦੀ ਕਿਰਪਾ ਹਨਾ। ਤੇ ਦੇਖ ਸਕਦੇ ਹੋ ਪਹਾੜ, ਕਹਿੰਦੇ ਦੋ ਕਿਲੋਮੀਟਰ ਅੱਗੇ ਜਾ ਕੇ ਸਾਰੀਆਂ ਪਹਾੜੀਆਂ ਦਿਖਣ ਲੱਗ ਜਾਣਗੀਆਂ, ਸਾਰੀ ਚੜ੍ਹਾਈ ਦਿਖੂ। ਅੱਗੇ ਦਰਖਤ ਕੋਈ ਨਹੀਂ, ਇਸ ਕਰਕੇ ਆਕਸੀਜਨ ਦੀ ਕਮੀ ਪੈਂਦੀ ਆ ਉਹਦੇ ਕਰਕੇ। ਚਲੋ ਅੱਗੇ ਅੱਗੇ ਦਿਖਾਉਂਦੇ ਆ ਤੁਹਾਨੂੰ। ਬਲੈਕ ਕਿਉਂ ਆ ਰਿਹਾ ਯਾਰ?
ਵੀਰੇ ਹਲੇ ਦਿਨ ਹੀ ਚੜਿਆ, ਦਿਨ ਹੀ ਚੜਿਆ।
ਹੈ ਦਿਨ ਚੜਿਆ ਨਹੀਂ ਹਲੇ। ਆ ਗਏ ਜੀ ਪਿੱਛੋਂ
ਮੇਨ ਸਥਾਨ ਉੱਪਰ ਉੱਪਰ ਹੈ ਨਾ।
ਤਿੰਨ ਕਿਲੋਮੀਟਰ, ਤਿੰਨ ਸਾਢੇ ਤਿੰਨ ਕਿਲੋਮੀਟਰ ਔਰ ਰਹਿ ਗਿਆ ਅੱਗੇ ਤਿੰਨ ਕਿਲੋਮੀਟਰ ਹੋਰ ਰਹਿ ਗਿਆ। ਤੇ ਖੱਚਰ ਜਾ ਰਹੇ ਨੇ, ਦੇਖ ਸਕਦੇ ਹੋ ਜੋ ਜਜ਼ਬਾ ਬਹੁਤ ਹੈ, ਬਹੁਤ ਜਜ਼ਬਾ। ਸਤਿ ਸ੍ਰੀ ਅਕਾਲ।
ਕਰਾਂਗਾ ਫਿਰ ਤੇਰੇ ਦਾ ਵੀ ਨਹੀਂ, ਫਿਰ ਕੱਲ ਨੂੰ ਸ਼ਾਮ ਨੂੰ। ਠੀਕ ਠਾਕ ਹਾਂ।
ਧੰਨ ਨੇ, ਧੰਨ ਧੰਨ, ਫੁੱਲ ਸਾਹ ਚੜ ਰਿਹਾ ਬਈ। ਗੱਲ ਤਾਂ ਸਹੀ ਹੈ, ਮਾਲਕ ਦੇ ਦਰ ਨੂੰ ਪਾਉਣਾ ਬੜਾ ਔਖਾ।
ਉਸਕੋ ਰੋਕਿਓ ਸਾਡੇ ਨੂੰ ਪਾਣੀ ਦੇ ਆਗੇ ਰੋਕੋ ਆਗੇ।
ਕੀ ਹੋ ਗਿਆ? ਕਿਉਂ ਕੀ ਹੈ? ਕੁੜੀ ਡਰ ਗਈ, ਰੋਣ ਲੱਗ ਗਈ ਘੋੜੀ ਤੇ, ਕਿਉਂਕਿ ਘੋੜੀ ਬਾਹਲਾ ਹਿਲਾਉਂਦੀ ਹੈ ਨਾ।
ਉਤਾਰ ਦੇ ਬਈ, ਕਿਆ ਦਿੱਕਤ ਹੈ?
ਤੇ ਦੇਖੋ ਛੋਟੇ ਛੋਟੇ ਬੱਚਿਆਂ ਦੇ ਜਜ਼ਬੇ ਦੇਖੋ, ਵਿਚਾਰੀ ਇਹ ਐਡੀ ਐਡੀ ਹੋ ਕੇ ਰੋ ਰਹੀ ਹੈ। ਪੁੱਤ ਨਹੀਂ ਨਹੀਂ, ਰੋਣਾ ਨਹੀਂ। ਕਿਵੇਂ ਹੋ?
ਐਨ ਵਧੀਆ ਜੀ।
ਠੀਕ ਠਾਕ? ਚਲੋ ਚਲੋ, ਰਹਿ ਗਿਆ ਥੋੜਾ ਜਿਹਾ।
ਢਾਈ ਕਿਲੋਮੀਟਰ
ਹਾਂ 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 ਹਾਂ,
ਘੱਟ ਰਹਿ ਗਿਆ ਬਾਈ।
ਪਿੰਡੋਂ ਟੱਕਰੇ ਨੇ ਮੁੰਡੇ। ਕਿਉਂ, ਕਿਵੇਂ ਆ? ਠੀਕ ਆ?
ਮੈਂ ਤਾਂ ਵਧੀਆ ਵੀਰੇ, ਤੂੰ ਸੁਣਾ?
ਕਿਵੇਂ ਭਾਜੀ?
ਬਹੁਤ ਵਧੀਆ ਜੀ। ਉਹ ਭੂਤ ਨਹੀਂ ਗਿਆ।
ਤੂੰ ਤੇ ਵਧੀਆ। ਲਓ ਜੀ, ਕਿਵੇਂ ਹੋ ਭਾਜੀ? ਠੀਕ ਠਾਕ? ਚੜ ਗਏ? ਕਿੰਨਾ ਕੁ ਰਹਿ ਗਿਆ?
ਬਸ ਦੋ ਕਿਲੋਮੀਟਰ ਨਾ, ਚਾਰ ਕੁ ਰਹਿ ਗਿਆ।
ਚਾਰ ਕਿਲੋਮੀਟਰ।
ਸਾਢੇ ਕੁ ਤਿੰਨ
ਹਾਂ, ਚਲੋ ਚੜ ਗਏ, ਚੜ ਗਏ ਜੀ, ਮਾਲਕ ਦੀ ਕਿਰਪਾ।
ਬਸ ਚੜ ਗਏ।
ਦੇਖ ਲਓ, ਜਮੀ ਨਹੀਂ ਆਸ ਸੀ ਵੀ ਚੜ ਜਾਂਗੇ, ਚੜ ਗਏ। ਖੱਚਰ ਦੇਖ ਸਕਦੇ ਹੋ ਤੁਸੀਂ, ਦੋ ਕਿਲੋਮੀਟਰ ਪਿੱਛੇ ਛੱਡ ਦਿੰਦੇ ਨੇ, ਉਹ ਤੋਂ ਬਾਅਦ ਪੈਦਲ ਯਾਤਰਾ ਹੈ ਜੋ ਉਹ ਕਰਨੀ ਪੈਂਦੀ ਹੈ। ਉਹ ਤੋਂ ਬਾਅਦ ਤਾਂ ਪੈਦਲ ਜਾਂ ਪਿੱਠੂ ਵਾਲੇ ਉਹ ਲੈ ਕੇ ਜਾਂਦੇ ਨੇ। ਉਰੇ ਆ ਕੇ ਖੱਚਰ ਰੁਕ ਜਾਂਦੇ। ਇਹ ਤਕਰੀਬਨ ਹੈਗੀ ਆ ਨੀਚੇ ਚਾਰ ਕਿਲੋਮੀਟਰ ਤੇ ਅੱਗੇ ਗਲੇਸ਼ੀਅਰ ਸਟਾਰਟ ਹੋ ਜਾਂਦਾ, ਬਰਫ਼ ਸਟਾਰਟ ਹੋ ਜਾਂਦੀ ਹੈ। ਅੱਗੇ ਤੁਹਾਨੂੰ ਦਿਖਾਉਣੇ ਆ ਬਾਈ ਜੀ। ਫੁੱਲ ਸਾਹੋ ਸਾਹ ਹੋਇਆ ਪਿਆ ਕੰਮ, ਥੱਕਿਆ ਪਿਆ ਪੂਰਾ ਕੰਮ, ਪਰ ਬਚ ਕੇ ਵੀ ਇਹਨਾਂ ਤੋਂ ਬਹੁਤ ਚੱਲਣਾ ਪੈਂਦਾ, ਪਿੱਠ ਪੁੱਠ ਬਹੁਤ ਮਾਰਦੇ ਨੇ ਇਹ। ਵਧੀਆ ਤੁਸੀਂ ਆ ਜਿਹੜੀ ਗਰਿੱਲ ਲਾਈ ਹੋਈ ਹੈ, ਇਹਦੇ ਨਾਲ ਲੱਗ ਕੇ ਰਹੋ, ਨਹੀਂ ਜੇ ਇਹਨਾਂ ਨੇ ਪਿੱਠ ਪੁੱਠ ਮਾਰ ਕੇ ਥੱਲੇ ਮਾਰਨਗੇ ਚੱਕ ਕੇ, ਬਾਅਦ ਚ ਕੋਈ ਨਹੀਂ ਪੁੱਛਦਾ। ਇੱਕ ਫਾ ਫਸਟ ਏਡ ਕਿੱਟ ਵੀ ਨਹੀਂ ਹੈਗੀ ਉਰੇ ਕੋਈ, ਜਾਂ ਮੈਡੀਕਲ ਸਹੂਲਤਾਂ ਵੀ ਨਹੀਂ। ਜੇ ਥੋੜਾ ਪੈਰ ਨੂੰ ਮੋਚ ਆ ਗਈ ਤਾਂ ਵੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਬਹੁਤ।
ਆ ਬਾਸਕਟ ਲੈ ਕੇ ਜਾਂਦੇ ਉੱਪਰ ਤੱਕ। ਅੱਗੇ ਆਪਦਾ ਦੇਖ ਕੇ ਆਓ ਹਨਾ, ਆਪਣੇ ਸਾਰੇ ਇੰਤਜ਼ਾਮ ਕਰਕੇ ਆਓ, ਉਸ ਹਿਸਾਬ ਨਾਲ ਉੱਥੇ ਹੀ ਆਪਦਾ ਪਲਾਨ ਬਣਾ ਕੇ ਆਓ। ਉਰੇ ਆ ਕੇ ਫਿਰ ਪਲਾਨ ਬਣਾਉਣੇ ਆ ਫਿਰ ਹਨਾ ਸਿਸਟਮ, ਹੌਲੀ ਹੌਲੀ ਦਿੱਕਤ ਆਉਂਦੀ ਹੈ। ਅੱਗੇ ਤੁਹਾਨੂੰ ਦਿਖਾਉਣੇ ਆ ਬਰਫ਼ ਵਗੈਰਾ, ਸਾਹਮਣੇ ਬਰਫ਼ ਦਿਖ ਰਹੀ ਹੋਊ। ਆ ਗਏ ਬਸ ਬਰਫ਼ 'ਚ। ਗਲੇਸ਼ੀਅਰ ਤੇ ਜਾਣਾ ਪੈਂਦਾ। ਉਹ ਛੋਟੀ ਹੈ ਜਿਹੜੀ ਗੱਡ ਕੇ ਹਨਾ, ਜਿਹੜੀ ਪਹਿਲਾਂ ਗੱਡੀ ਹੁੰਦੀ ਹੈ, ਬਰਫ਼ ਬਹੁਤ ਹਾਰਡ ਹੈ ਨਾ, ਇਹ ਗੱਡੀ ਵੀ ਨਹੀਂ ਜਾਂਦੀ। ਜਿਹੜੀਆਂ ਪਹਿਲਾਂ ਗੱਡੀਆਂ ਹੋਈਆਂ ਉਹ 'ਚ ਗੱਡੋ, ਸਹੀ ਰਹਿੰਦਾ। ਇਹ ਗਲੇਸ਼ੀਅਰ ਹੈ, ਦੇਖ ਸਕਦੇ ਹੋ, ਇਹ ਉੱਪਰ ਤੱਕ ਹੈ। ਇਹ ਇਹ ਦੇਖ ਕੇ ਕ੍ਰਾਸ ਕਰਨਾ ਪੈਂਦਾ, ਇੱਥੇ ਤਿਲਸ ਤੁਲਸ ਸਕਦਾ ਪੈਰ ਹਨਾ, ਦੇਖ ਕੇ ਚੱਲਣਾ ਪੈਂਦਾ। ਉਰੇ ਥਾਂ ਵੀ ਥੋੜ੍ਹੀ ਹੈ, ਲਾਈਨ ਬਣਾ ਕੇ ਚੱਲਣਾ ਪੈਂਦਾ। ਆਉਂਦੀਆਂ ਨੇ ਸੰਗਤਾਂ ਦੇਖੋ, ਤੇ ਫਰਕ ਤਾਂ ਪੈਂਦਾ ਕਾਫੀ, ਯਾਨੀ ਕਿ ਚੱਲਣਾ ਪੈਂਦਾ ਸਿਸਟਮ। ਤੇ ਇਹ ਗਲੇਸ਼ੀਅਰ ਦਾ ਸਿਰੇ ਤੱਕ ਦੇਖੋ। ਹਾਂਜੀ ਠੀਕ ਹੋ? ਦੇਖ ਕੇ ਚੱਲਣਾ ਪੈਂਦਾ ਹਨਾ ਉਰੋਂ।
ਠੀਕ ਠੀਕ, ਵਧੀਆ ਵਧੀਆ।
ਹਾਂ ਹਾਂ ਭਾਜੀ ਆ ਗਏ, ਦੇਖ ਕੇ ਚੱਲਣਾ ਪੈਂਦਾ ਜੀ ਉਰੋਂ। ਦੇਖੋ ਬਾਪੂ ਬਜ਼ੁਰਗ ਤਕੜੇ ਨੇ, ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ। ਲਓ ਜੀ ਉੱਪਰ ਆ ਕੇ ਡੇਢ ਦੋ ਕਿਲੋ ਡੇਢ ਕਿਲੋਮੀਟਰ ਰਹਿ ਗਿਆ ਉਰੋਂ।
ਪੌੜੀਆਂ ਚੜਾਂਗੇ ਭਾਈ।
ਇੱਧਰ ਤਾਂ ਰਸਤਾ ਹੈਗਾ ਪੈਦਲ ਸਿੱਧਾ, ਇੱਧਰ ਪੌੜੀਆਂ ਵਾਲਾ। ਦੇਖੋ ਕਿਹੜਾ ਰਸਤਾ ਚੂਜ਼ ਕਰੀਏ, ਦੇਖਦੇ ਹਾਂ, ਸੋਚਦੇ ਹਾਂ ਕਿੱਧਰ ਨੂੰ ਚੱਲੀਏ। ਬਾਅਦ ਚ ਦੱਸਾਂਗੇ ਤੁਹਾਨੂੰ ਕਿੱਧਰ ਦੀ ਆਏ। ਰਸਤੇ 'ਚ ਬਣਾਉਣੇ ਵੀਡੀਓ, ਕਿੱਧਰ ਦੀ ਜਾਵਾਂਗੇ ਦੇਖਦੇ ਹਾਂ, ਫਿਰ ਕਰਦੇ ਹਾਂ। ਪਹਾੜ ਹੀ ਪਹਾੜ ਆਉਂਦੀ ਆ ਸੰਗਤ ਬਹੁਤ ਜੋਸ਼ ਨਾਲ। ਬਜ਼ੁਰਗ ਵੀ ਆਉਂਦੇ ਨੇ, ਅਠੱਤਰ ਸੱਤਰ ਅੱਸੀ ਅੱਸੀ ਨੱਬੇ ਨੱਬੇ ਸਾਲ ਦੇ ਬਜ਼ੁਰਗ ਆਉਂਦੇ ਨੇ ਉਰੇ, ਕੋਈ ਪਰਵਾਹ ਨਹੀਂ। ਸਾਡੇ ਵਰਗੇ ਜਵਾਨਾਂ ਦੇ ਸਾਹ ਸੁੱਕੇ ਪਏ ਨੇ, ਕਿਵੇਂ ਚੜਾਂਗੇ ਕਿਵੇਂ ਚੜਾਂਗੇ। ਬਜ਼ੁਰਗਾਂ ਦੇ ਸਾਹ ਨਹੀਂ ਸੁੱਕਦੇ। ਲੈ ਭਾਈ ਸਾਡੇ ਪਿੰਡ ਵਾਲਾ ਮੁੰਡਾ ਆ ਗਿਆ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਦੇਖੋ ਜੀ, ਫਿਰ ਪੌੜੀਆਂ ਵਾਲਾ ਰਸਤਾ ਚੁਣਿਆ, ਆ ਗਏ ਦੋ ਸੌ ਸੱਤ ਪੌੜੀਆਂ ਤੇ ਤਾਂ ਆ ਗਏ। ਚਲੋ ਅੱਗੇ ਕਹਿੰਦੇ ਨੇ ਵੀ ਤਿੰਨ ਸੌ ਪੌੜੀ ਆ, ਦੇਖਦੇ ਹਾਂ ਅੱਗੇ ਕੀ ਬਣਦਾ। ਦੇਖੋ ਲੋਕੇਸ਼ਨ ਤਾਂ ਟੌਪ ਦੀ ਹੈ।
ਅਰਜੈਂਟ ਕੰਮ ਹੀ ਹੈ ਜੀ ਬੜਾ, ਇਹ ਵੀ ਕੰਮ ਅਰਜੈਂਟ ਹੀ ਹੁੰਦਾ।
ਦੇਖੋ ਐਮਰਜੈਂਸੀ ਜੇਕਰ ਜਹਾਜ਼ ਵਾਲਾ
ਹੋਰ ਕੀ ਛੇ ਮਹੀਨੇ, ਹੋਰ ਕੀ ਛੇ
ਬਣਿਆ ਹੋਇਆ ਸਿਸਟਮ।
ਅਰਜੈਂਟ ਹੀ ਹੈ। ਵੀਹ ਦਿਨਾਂ ਦੀ ਪਨੀਰੀ ਬੀਜਣੀ ਹੈ। ਆ ਸਿੱਧੀ ਮੇਰਾ ਮੇਰੇ ਗੁਰਦੁਆਰੇ ਚੱਲਦਾ ਮੈਡਮ।
ਦੇਖੋ ਚੜ੍ਹਦੇ ਆਉਂਦੇ ਦਰਸ਼ਨ ਕਰਨੇ ਮਹਾਰਾਜ ਦੇ ਬੜੇ ਔਖੇ ਨੇ। ਦੋ ਸੌ ਸੱਤ ਪੌੜੀਆਂ ਤਾਂ ਆ ਚੁੱਕੇ। ਵਿਊ ਦੇਖੋ ਕਿਸਮ ਦਾ ਵਿਊ ਦੇਖੋ, ਵਿਊ ਟੌਪ ਦਾ ਵਿਊ। ਲਓ ਜੀ ਮਿੱਤਰੋ, ਪਹੁੰਚ ਚੁੱਕਿਆ ਪੰਜ ਸੌ ਪੌੜੀ, ਪੰਜ ਸੌਵੀਂ ਪੌੜੀ ਤੇ ਬੈਠਾ ਮੈਂ। ਲੋਕ ਸਾਨੂੰ ਦੱਸਦੇ ਤਿੰਨ ਸੌ ਨੇ, ਕੋਈ ਕਹਿੰਦਾ ਜੀ ਢਾਈ ਸੌ, ਕੋਈ ਕਹਿੰਦਾ ਤੀ ਕੁਛ, ਪਰ ਅਸਲ ਪੰਜ ਸੌ ਪੌੜੀ ਤੇ ਮੈਂ ਬੈਠਾ। ਅੱਗੇ ਹੁਣ ਦੱਸਾਂਗੇ ਵੀ ਕਿੰਨੀਆਂ ਪੌੜੀਆਂ ਨੇ। ਦਰਬਾਰ ਸਾਹਿਬ ਉੱਪਰ ਹੀ ਦਿਖ ਰਿਹਾ ਵੈਸੇ ਤਾਂ, ਨਿਸ਼ਾਨ ਸਾਹਿਬ ਦਿਖ ਰਹੇ ਨੇ, ਸੂਰਜ ਪੈ ਰਿਹਾ, ਪਹੁੰਚਣ ਵਾਲੀ ਆ ਬਸ। ਛੇ ਸੌ ਚੌਦਵੀਂ ਪੌੜੀ ਤੇ ਪਹੁੰਚ ਗਏ ਜੀ।
ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ
ਨਿਸ਼ਾਨ ਸਾਹਿਬ ਦਿਖ ਰਿਹਾ, ਆਲੇ ਦੁਆਲੇ ਵੀ ਬੱਦਲ ਦਿਖਣ ਲੱਗ ਗਏ, ਬੱਦਲਾਂ ਚ ਆ ਗਏ।
ਪਾਕ ਪਵਿੱਤ
ਸੰਗਤ ਨੂੰ ਪਹੁੰਚਣਾ।
ਗੱਡਿਆ।
ਮਹਾਰਾਜ ਦੀ ਅਰਦਾਸ ਸੁਣ ਗਈ ਸੀ ਸਾਨੂੰ ਪੰਦਰਾਂ ਵੀਹ ਮਿੰਟ ਪਹਿਲਾਂ। ਅਰਦਾਸ ਚ ਸੁਣ ਜੇ ਅਰਦਾਸ ਦੀ ਹਾਜ਼ਰੀ ਲੱਗ ਜਾਂਦੀ ਹੈ। ਚਲੋ ਲੱਗ ਗਈ ਹਾਜ਼ਰੀ ਵਾਹਿਗੁਰੂ ਦੀ ਕਿਰਪਾ ਨਾਲ। ਵਾਹਿਗੁਰੂ ਵਾਹਿਗੁਰੂ। ਅਰੇ ਨਾ ਧੰਨ ਜਿਗਰਾ ਵਿਚਾਰੇ ਚੱਕ ਕੇ ਆਉਣ ਲੈ ਕੇ ਆਉਂਦੇ ਹਨਾ, ਸਿਰ ਤੇ ਸਾਰਾ ਵਜਨ ਹੁੰਦਾ। ਦੇਖੋ ਵੱਡਾ ਜਿਗਰਾ ਭਾਈ। ਤਾਂ ਅਸੀਂ ਤਾਂ ਇਹ ਕਹਿੰਦੇ ਵੀ ਘੱਟ ਵਜਨ ਦਾ ਹੋਵੇ, ਉਹਦੇ ਕਰਕੇ ਚੜ੍ਹ ਵੀ ਜਾਣ ਨਾ, ਸੱਤਰ ਕੁ ਤੋਂ ਥੱਲੇ ਦਾ ਇਹ ਬੰਦਾ ਚੱਕ ਲੈਂਦੇ ਆ, ਹੋਰ ਅਗਲੇ ਦੀ ਮਰਜ਼ੀ ਹੁੰਦੀ ਹੈ ਹਿਸਾਬ ਨਾਲ, ਹਰੇਕ ਆਪਣੇ ਹਿਸਾਬ ਨਾਲ ਹੀ ਚੱਕਦਾ।
ਠੀਕ ਹੈ।
ਤਾਂ ਪਹੁੰਚ ਕੇ ਦਰਬਾਰ ਸਾਹਿਬ ਦੇ ਕਰਵਾਉਣੇ ਦਰਸ਼ਨ। ਨਿਸ਼ਾਨ ਸਾਹਿਬ ਇੱਕ ਤਾਂ ਉਹ ਚੋਟੀ ਤੇ ਹੈ ਜੀ, ਇੱਕ ਇੱਧਰ ਨੀਵੀਂ ਚੋਟੀ ਤੇ, ਇੱਕ ਇੱਧਰ ਚੋਟੀ ਤੇ ਨਾਲ ਹੀ ਇੱਕ ਇੱਧਰ ਨੇ। ਪੰਜ ਨਿਸ਼ਾਨ ਸਾਹਿਬ ਦਿਖ ਰਹੇ ਨੇ ਉਹ ਇਹ ਚੋਟੀਆਂ ਤੇ। ਇਹ ਇਹ ਨਿਸ਼ਾਨ ਸਾਹਿਬ ਨੇ ਜੀ, ਸੱਤ ਨਿਸ਼ਾਨ ਸਾਹਿਬ ਨੇ, ਵੈਸੇ ਦੋ ਨਹੀਂ ਦੇਖੇ ਹਾਲੇ ਤੱਕ।
ਪਹੁੰਚ ਗਏ ਦਰਬਾਰ ਸਾਹਿਬ, ਸਾਹਮਣੇ ਦਰਬਾਰ ਸਾਹਿਬ ਦੇਖ ਸਕਦੇ ਹੋ, ਪਹੁੰਚ ਗਏ ਦਰਬਾਰ ਸਾਹਿਬ ਤੇ। ਭੂਆ ਬੜੀ ਔਖੀ ਆਈ ਆ ਵਿਚਾਰੀ, ਤੁਰਦੇ ਤੁਰਦੇ ਆਏ ਨੇ, ਪਰ ਵੱਡੀ ਗੱਲ ਹੈ। ਹੋਰ ਪਹੁੰਚ ਗਏ?
ਪਹੁੰਚ ਗਏ, ਪਹੁੰਚ ਗਏ।
ਸਹੀ ਹੈ, ਚਲੋ।
ਚਾਰ ਦਸ ਤੋਂ ਚੱਲ ਕੇ ਨੌ ਵੀਹ ਤੇ ਪਹੁੰਚ ਗਏ।
ਪੂਰੀ ਨੌ ਸੌ ਪੌੜੀ ਆ, ਨੌ ਸੌ, ਚਾਹੇ ਕੁਛ ਬੋਲੀ ਜਾਵੇ ਕੋਈ ਤਿੰਨ ਸੌ, ਕੋਈ ਹਜ਼ਾਰ, ਕੋਈ ਦੋ ਹਜ਼ਾਰ, ਪਰ ਨੌ ਸੌ ਪੌੜੀ ਆ ਪੂਰੀ, ਜਿਹੜੀ ਸੱਚ ਗੱਲ ਹੈ, ਨੌ ਸੌ ਪੌੜੀ ਆ ਇਹ।
ਸ਼ਲੋਕ ਮਹੱਲਾ ਪਹਿਲਾ।
ਆਜੋ ਚੱਲੀਏ ਉਧਰ ਨੂੰ।
ਆਪੇ ਭਾਂਡੇ ਸਾਜ ਲਿਆ, ਆਪੇ ਪੂਰਨ ਦੇ।
ਭੂਆ ਜੀ ਆ ਰਹੇ ਨੇ ਪਿੱਛੇ, ਹੌਲੀ ਹੌਲੀ ਆਉਂਦੇ ਨੇ, ਤੁਰੇ ਤੁਰੇ ਆਏ ਨੇ, ਵੱਡੀ ਗੱਲ ਹੈ। ਤੇ ਦਰਬਾਰ ਸਾਹਿਬ ਸਾਹਮਣੇ ਤੁਸੀਂ ਦੇਖ ਸਕਦੇ। ਵਾਹਿਗੁਰੂ ਵਾਹਿਗੁਰੂ ਪਰਮਾਤਮਾ ਸੁੱਖ ਸ਼ਾਂਤੀ ਬਖਸ਼ੋ ਵਾਹਿਗੁਰੂ। ਸਾਹਮਣੇ ਬਰਫ਼ ਨਾਲ ਖੇਡਦੇ ਨੇ, ਗਲਤ ਹੈ ਪਰ ਬਾਬਾ ਜੀ ਬੈਠੇ ਨੇ, ਬਾਬਾ ਜੀ ਬੈਠੇ ਨੇ। ਇੱਧਰ ਲੰਗਰ ਸੇਵਾ, ਬਹੁਤ ਵਧੀਆ ਅਰੇਂਜਮੈਂਟ ਹੈ। ਪਹਾੜਾਂ 'ਚ ਗੁਰੂ ਗੋਬਿੰਦ ਸਿੰਘ ਜੀ ਆਏ ਉਰੇ ਸਥਾਨ ਤੇ, ਬਹੁਤ ਵੱਡੀ ਗੱਲ ਹੈ। ਜਦ ਤਾਂ ਚਲੋ ਕੋਈ ਪੌੜੀਆਂ ਵੀ ਤੇ ਕੁਛ ਵੀ ਨਹੀਂ ਸੀ ਨਾ, ਜੰਗਲਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਏ, ਵੱਡੀ ਗੱਲ ਹੈ। ਚਲੋ ਹੁਣ ਅੰਦਰੋਂ ਦਰਸ਼ਨ ਕਰਾਵਾਂਗੇ ਜੇ ਕਰਵਾਉਣ ਦਿੱਤੇ। ਸਾਹਮਣੇ ਇੱਧਰ ਬੱਦਲ ਆ ਗਏ, ਸੱਤ ਦੇ ਸੱਤ ਨਿਸ਼ਾਨ ਸਾਹਿਬ ਦੇਖ ਕੇ ਵੱਡੀ ਗੱਲ ਹੈ। ਅੱਜ ਬੱਦਲ ਨਾ ਹੋਣ ਕਰਕੇ ਸੱਤ ਦੇ ਸੱਤ ਨਿਸ਼ਾਨ ਸਾਹਿਬ ਨਜ਼ਰ ਆ ਰਹੇ ਨੇ। ਨਹੀਂ ਮੀਂਹ ਪੈਂਦਾ ਹੁੰਦਾ ਨਿਸ਼ਾਨ ਸਾਹਿਬ ਨਜ਼ਰ ਨਹੀਂ ਆਉਂਦੇ। ਮੌਸਮ ਸਾਫ਼ ਹੈ, ਉੱਪਰੋਂ ਇੱਧਰ ਬੱਦਲ ਆ ਗਏ ਸਾਰੇ। ਵਾਹਿਗੁਰੂ।
ਸਤਿਗੁਰੂ ਜੀ ਕਹਿੰਦੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਮਝਾਉਣਾ ਕੀਤਾ, ਮੈਂ ਆਪਣਾ ਸੁਤ ਤੋਹੇ ਨਿਵਾਜ, ਦੁਸ਼ਟ ਸਭਨ ਕੋ ਮੂਲ ਉਪਾਰਨ।
ਸੰਗਤ ਦਰਸ਼ਨ ਕਰਦੇ ਹੋਏ ਦਰਬਾਰ ਸਾਹਿਬ ਦੇ ਅੰਦਰ।
ਆਪ ਸੰਤ ਧਰਮ ਸੱਚਾ ਧਰਮ ਚਲਾਓ ਖਾਲਸੇ।
ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਲੱਖ ਕਰੋਰੀ ਬੰਦ ਨਾ ਪਰੈ, ਹਰ ਕਾ ਨਾਮ ਜਪਤ ਨਿਸਤਰੈ। ਅਨਕ ਮਾਇ ਰੰਗ ਪੇਖ ਨ ਬੁਝਾਵੈ, ਹਰ ਕਾ ਨਾਮ ਜਪਤ ਅਘਾਵੈ। ਜਿਹ ਮਾਰਗ ਜਾਤੇ ਕੇਲਾ, ਤਹ ਸਾਲ ਤਰ ਉਪਰ ਸੁਖ ਬਸੈ, ਸੁਤ ਭਰਾਤ ਮੀਤ ਬੰਤਾ ਸੰਹਸੈ।
ਜਿਹ ਪ੍ਰਸਾਦ ਪੀਵੇ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਜਿਹ ਪ੍ਰਸਾਦ ਭੋਗੈ ਸਭ ਰਸਾ, ਸਗਲ ਸਮਗਰੀ ਸੰਗ ਸਾਧ ਬਸ ਵਿਆਪੇ। ਨਾਨਕ ਕਾਢ ਲੇਹੁ ਪ੍ਰਭ ਆਪੇ। ਆਦਿ ਅੰਤ ਜੋ ਰਾਖਨਹਾਰ, ਤਿਸ ਸਿਉ ਪ੍ਰੀਤ ਨ ਕਰੈ ਗਵਾਰ। ਜਾ ਕੀ ਸੇਵਾ ਨਵ ਨਿਧ ਪਾਵੈ, ਤਾ ਸਿਉ ਮੂੜਾ ਮਨ ਨਹੀਂ ਲਾਵੈ। ਪੂਰੇ ਜਾ ਕੀ ਟਹਿਲ ਪਾਵੇ ਦਰਗਹਿ ਮਾਨ, ਤਿਸੇ ਵਿਸਾਰੈ ਮੁਕਤ ਅਜਾਨ। ਸਦਾ ਸਦਾ ਸਾਧ ਕੈ ਸੰਗ ਬੁਝੇ ਪ੍ਰਭ ਨੇਰਾ, ਸਾਧ ਸੰਗ ਸਭ ਰੋਗ ਮੇਰਾ। ਸਾਧ ਕੈ ਸੰਗ ਪਾਇ ਨਾਮ ਰਤਨਾ, ਸਾਧ ਕੈ ਸੰਗ ਨ ਕਤਹੁ ਧਾਵੈ, ਸਾਧ ਸੰਗ ਅਸਤਤ ਮਨ ਪਾਵੈ। ਸਾਧ ਕੈ ਸੰਗ ਮਾਇ ਸਾਧ ਸੰਗ ਨ ਵਿੰਗਾ ਪੈਰ, ਸਾਧ ਕੈ ਸੰਗ ਨਾਹੀ ਕੋ ਬੰਦਾ, ਸਾਧ ਸੰਗ ਜਾਣੈ ਬ੍ਰਹਮ ਗਿਆਨੀ ਬਰਸੇ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੇ।
ਤਾਂ ਹੜ੍ਹ ਆਇਆ ਹੋਇਆ ਭਾਈ ਸ੍ਰੀ ਹੇਮਕੁੰਟ ਸਾਹਿਬ। ਸੰਗਤ ਬਹੁਤ ਆਈ ਹੋਈ ਹੈ।
ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ।
ਇਹ ਹੇਮਕੁੰਟ ਸਾਹਿਬ
ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ।
ਠੰਡ ਬਹੁਤ ਲੱਗ ਰਹੀ ਹੈ।
ਬ੍ਰਹਮ ਗਿਆਨੀ ਏਕ ਪ੍ਰਯਾਸ, ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਬ੍ਰਹਮ ਗਿਆਨੀ ਕੈ ਗ੍ਰਿਹ ਸਮਾਹਾ, ਬ੍ਰਹਮ ਗਿਆਨੀ ਪਰ ਉਪਕਾਰ ਸਮਾਹਾ।
ਇਹ ਲੰਗਰ ਹਾਲ
ਕੇ ਏਕੋ ਪਸਰਿਆ,
ਆ ਗਏ, ਆ ਗਏ, ਆ ਗਏ।
ਲੋ ਵੀ ਮਿੱਤਰੋ, ਕਹਿੰਦੇ ਅਸੀਂ ਦਰਸ਼ਨ ਕਰਕੇ
ਕਿਆ ਕਹੈ ਦ੍ਰਿਸ਼ਟਾਰ।
ਲਓ ਜੀ ਮਿੱਤਰੋ,
ਵਾਪਸ
ਅਸ਼ਟਪਦੀ।
ਹੁਣ ਵਾਪਸੀ ਚਾਲੇ ਪਾਉਣ ਲੱਗਿਆ ਸ੍ਰੀ
ਆਪ ਤੇ ਸੁਨਹਾਰ ਆਪਣੇ ਕਾ ਵਿਸਤਾਰ।
ਨਾਲੇ ਸਲਾਹ ਕਰਦੇ ਆ ਆਰਾਮ ਕਰਨ ਰੁਕੇ।
ਹੇਮਕੁੰਟ ਸਾਹਿਬ ਦਰਸ਼ਨ ਕਰਕੇ, ਤੇ ਰਸਤੇ 'ਚ ਦੇਖਦੇ ਆ, ਆਰਾਮ ਕਰਾਂਗੇ।
ਉਪਾਇ ਆਪਣੇ ਭਾਣੇ ਲੈ ਕਮਾਏ। ਤੁਮ ਤੇ ਭਿੰਨ ਨਹੀਂ ਕਿਛ ਹੋਏ, ਆਪਨ ਸੁਰਤ ਸਭ ਜਗਤ ਹੋਏ।
ਤੇ ਭਾਜੀ ਹੋ ਗਏ ਰੈਡੀ ਤੇ ਸਹਿਜ ਰੈਡੀ।
ਜਾਪ ਪ੍ਰਭ ਜੁਆ ਬੁਝਾਏ, ਸਚ ਨਾਮ ਸੋਈ ਜਨ ਪਾਏ।
ਤੇ ਇੱਧਰ ਦੇਖੋ, ਦੇਖੋ ਹੁਣ ਨਹੀਂ ਦਿਖਦੇ ਨਿਸ਼ਾਨ ਸਾਹਿਬ, ਬੱਦਲ ਆ ਗਏ।
ਸੋ ਸਮਦਰਸੀ ਤਤ ਕਾ ਦਿੱਤਾ, ਨਾਨਕ ਸਭ ਦੇਤਾ।
ਆਪਾਂ ਕਰਮ ਵਾਲਿਆਂ ਦੇਖ ਗਏ,
ਜੀ ਜੰਤਰ ਸਭ ਕੇ ਹਾਥ, ਦੀਨ ਦਿਆਲ ਅਨਾਥ ਕੋ ਨਾਥ।
ਮਿਲ ਸਾਨੂੰ ਦੇਖ ਗਏ ਨਿਸ਼ਾਨ ਸਾਹਿਬ।
ਜਿਸ ਰਾਖੇ ਤਿਸ ਕੋਈ ਨ ਮਾਰੈ।
ਹੈ ਜੀ ਸੰਗਤ ਦਰਸ਼ਨ ਕਰਨ ਬਹੁਤ ਆ ਰਹੀ ਹੈ ਸ੍ਰੀ ਹੇਮਕੁੰਟ ਸਾਹਿਬ ਦੇ ਤੋਂ ਪਾਰ ਸ੍ਰੀ ਹੇਮਕੁੰਟ ਸਾਹਿਬ। ਤੇ ਉੱਪਰ ਦੇਖੋ ਮੁੰਡੇ ਸਿਰੇ ਤੇ।